ਅੱਜ ਇੱਕੀ ਅਗਸਤ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਪੰਜਾਬ ਬੰਦ ਦੀ ਕਾਲ ਨੂੰ ਮਿਲਿਆ ਜੁਲਿਆ ਹੰਗਾਰਾ ਵੇਖਣ ਨੂੰ ਮਿਲਿਆ, ਜਿੱਥੇ ਅੱਜ ਸ਼ਹਿਰ ਨਕੋਦਰ ਵਿਖੇ ਅੱਧੀਆਂ ਕੁ ਦੁਕਾਨਾਂ ਖੁੱਲ੍ਹੀਆਂ ਸਨ ਅਤੇ ਅੱਧੀਆਂ ਕੁ ਬੰਦ। ਅੱਜ ਭਾਰਤ ਬੰਦ ਦੀ ਕਾਲ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਅਤੇ ਬਸਪਾ ਪਾਰਟੀ ਵੱਲੋਂ ਸੀ, ਜੋ ਕਿ ਐਸਸੀ ਐਕਟ ਵਿੱਚ ਮਾਨਯੋਗ ਸੁਪਰੀਮ ਕੋਰਟ ਵੱਲੋਂ ਰਿਜ਼ਰਵੇਸ਼ਨ ਦਾ ਵਰਗੀਕਰਨ ਕਰਨ ਦੇ ਵਿਰੋਧ ਵਿੱਚ ਸੀ। ਅੱਜ ਬਸਪਾ ਨਕੋਦਰ ਦੇ ਲੀਡਰਾਂ ਵੱਲੋਂ ਸ਼ਹਿਰ ਨਕੋਦਰ ਵਿਖੇ ਮਾਨਯੋਗ ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਵਿਰੋਧ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਬਸਪਾ ਦੇ ਪੁਰਾਣੇ ਉੱਘੇ ਲੀਡਰ ਸਹਿਬਾਨ ਜਿਵੇਂ ਮਲਕੀਤ ਚੁੰਬਰ, ਦੇਵਰਾਜ ਸੁਮਨ, ਜਗਦੀਸ਼ ਸ਼ੇਰਪੁਰੀ, ਵਿਜੇ ਮਡਾਸ, ਨਕੋਦਰ ਸਮਾਜ ਸੇਵੀ ਸੁਦੇਸ਼ ਕੁਮਾਰ ਚਾਹਲ, ਸਮਾਜ ਸੇਵੀ ਸੁਰਖਰੂ ਸਿੰਘ ਚੁੰਬਰ, ਰਾਜਕੁਮਾਰ ਨਵੀਂ ਆਬਾਦੀ, ਰੋਸ਼ਨ ਕੁਮਾਰ ਚੌਂਕੜੀਆ ਅਤੇ ਰਾਮ ਕੁਮਾਰ ਸਰਪੰਚ ਸਾਹਿਬ ਮੌਜੂਦ ਸਨ। ਬਸਪਾ ਆਗੂ ਸ਼੍ਰੀਮਾਨ ਦੇਵਰਾਜ ਸੁਮਨ ਨੇ ਇਸ ਬਾਰੇ ਕੀ ਕਿਹਾ, ਤੁਸੀਂ ਵੀ ਸੁਣੋ। ਅਤੇ ਨਾਲ ਹੀ ਸ਼੍ਰੀ ਗੁਰੂ ਰਵਿਦਾਸ ਚੌਂਕ ਨਕੋਦਰ ਵਿਖੇ ਖਲੋਤੇ ਨਕੋਦਰ ਦੇ ਰਹਿਣ ਵਾਲੇ ਲੋਕਾਂ ਦਾ ਕੀ ਕਹਿਣਾ।
ਹਾਂਜੀ ਸਰ, ਜਿਹੜਾ ਭਾਰਤ ਬੰਦ ਦਾ ਅ, ਜਿਹੜੀ ਕਾਲ ਆਈ ਆ, ਉਹਦੇ ਕੀ ਕਾਰਨ ਨੇ ਔਰ ਕਿਉਂ ਭਾਰਤ ਬੰਦ ਦੀ ਕਾਲ ਹੋਈ ਹੈ ਜੀ?
ਅੱਜ ਜਿਹੜਾ ਜੀ ਇਹ ਜਿਹੜੇ ਐਸਸੀ ਐਕਟ ਦੇ ਉੱਤੇ ਜਿਹੜਾ ਰੈਜ਼ਰਵੇਸ਼ਨ ਦਾ ਵਰਗੀਕਰਨ ਕੀਤਾ ਗਿਆ ਅਹ ਮਾਨਯੋਗ ਸੁਪਰੀਮ ਕੋਰਟ ਵੱਲੋਂ, ਔਰ ਉਹ ਜਿਹੜਾ ਫੈਸਲਾ ਉਹ ਬਿਲਕੁਲ ਜਿਹੜਾ ਇਹ ਦੇਸ਼ ਦਾ ਜਿਹੜਾ ਸਾਰੇ ਦੇਸ਼ ਦਾ ਐਸਸੀ ਸਮਾਜ ਆ ਉਹਦੇ ਖਿਲਾਫ ਆ, ਕਿਉਂਕਿ ਐਸਸੀ ਸਮਾਜ ਨੂੰ ਹੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਕੋਸ਼ਿਸ਼ ਕੀਤੀ ਕਰ ਹੀ ਦਿੱਤੀ ਉਹਨਾਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਐਸਸੀ ਸਮਾਜ ਜਿਹੜਾ ਉਹ ਇਕੱਠੇ ਦਾ ਇਕੱਠਾ ਰਵੇ। ਜਿਹੜੀ ਰਿਜ਼ਰਵੇਸ਼ਨ ਮਿਲਦੀ ਆ ਸੰਵਿਧਾਨ ਦੇ ਅਕੋਰਡਿੰਗ, ਉਹ ਸਾਰਿਆਂ ਨੂੰ ਬਰਾਬਰ ਦੀ ਮਿਲਣੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਸਮਾਜ ਦੇ ਨਾਲ ਐਸਸੀ ਵਿੱਚੋਂ ਹੀ ਨਾ ਮਤਲਬ ਜਿਹੜਾ ਉਹ ਜਾਤੀਵਾਦ ਵਾਲਾ ਸਿਸਟਮ ਹੋਵੇ, ਕਿਉਂਕਿ ਪਹਿਲਾਂ ਹੀ ਲੋਕ ਜਿਹੜੇ ਜਾਤੀਵਾਦ ਦੇ ਸਤਾਏ ਲੋਕ ਆ। ਅਸੀਂ ਤਾਂ ਕਹਿੰਦੇ ਵੀ ਜਾਤੀਵਾਦ ਜਿਹੜਾ ਖਤਮ ਹੋਣਾ ਚਾਹੀਦਾ, ਕਿਉਂਕਿ ਜਾਤੀਵਾਦ ਦੇ ਨਾਲ ਜਿਹੜੇ ਲੋਕਾਂ ਵਿੱਚ ਨਫ਼ਰਤ ਪੈਦਾ ਹੁੰਦੀ ਆ, ਇਹ ਨਫ਼ਰਤ ਘੱਟ ਹੋਣੀ ਚਾਹੀਦੀ ਆ। ਪਰ ਜਿਹੜੀ ਉਹ ਸਰਕਾਰਾਂ ਉਹ ਸੁਪਰੀਮ ਕੋਰਟ ਦੇ ਰਾਹੀਂ ਇਹ ਜਿਹੜੀ ਜਾਤੀਵਾਦ ਨੂੰ ਬੜਾਵਾ ਦੇਣਾ ਚਾਹੁੰਦੀਆਂ ਔਰ ਜਾਤੀਵਾਦ ਦੇ ਨਾਂ ਦੇ ਉੱਤੇ ਜਿਹੜਾ ਰਿਜ਼ਰਵੇਸ਼ਨ ਆ ਉਹਨੂੰ ਵੰਡ ਕੇ ਇਹ ਜਿਹੜਾ ਐਸਸੀ ਵਰਗ ਦਾ ਸਾਰੇ ਲੋਕਾਂ ਦਾ ਨੁਕਸਾਨ ਕਰਦੇ ਆ। ਅਸੀਂ ਚਾਹੁੰਦੇ ਆ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਵਿੱਚ ਏਕਤਾ ਬਣੀ ਰਹੇ, ਲੋਕ ਸਾਰੇ ਖੁਸ਼ ਰਹਿਣ, ਲੋਕ ਸਾਰੇ ਭਾਈਚਾਰੇ ਇਕੱਠੇ ਰਹਿਣ। ਪਰ ਜਿਹੜੀ ਜਿਹੜੇ ਜਿਹੜੇ ਜਿਹੜੀ ਸਰਕਾਰ ਆ, ਖਾਸ ਕਰਕੇ ਬੀਜੇਪੀ ਦੀ ਸਰਕਾਰ ਆ, ਇਹ ਇਹ ਜਿਹੜੀ ਪ੍ਰਸ਼ਾਸਨ ਦੇ ਰਾਹੀਂ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਰਾਹੀਂ ਆਪਣੇ ਫੈਸਲੇ ਜਿਹੜੇ ਸਾਡੇ ਤੇ ਸੰਵਿਧਾਨ ਨੂੰ ਜਿਹੜਾ ਲਾਗੂ ਨਹੀਂ ਕਰ ਦਿੰਦੇ, ਸੰਵਿਧਾਨ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਆ, ਉਹ ਜਿਹੜਾ ਐਦਾਂ ਆਲੇ ਦੁਆਲੇ ਲਿਆ ਕੇ, ਜਦ ਕਿ ਜੇ ਜੇ ਕੋਈ ਲੈ ਕੇ ਆਉਣਾ ਚਾਹੀਦਾ, ਜੇ ਕੋਈ ਇਹਨਾਂ ਨੇ ਕੋਈ ਬਿੱਲ ਪਾਸ ਕਰਾਉਣਾ ਸੀ ਉਹਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਲੈ ਕੇ ਆਉਂਦੇ ਤੇ ਪਾਰਲੀਮੈਂਟ ਦੇ ਵਿੱਚ ਬਹਿਸ ਹੁੰਦੀ, ਉਸ ਤੋਂ ਬਾਅਦ ਰਾਜ ਸਭਾ ਦੇ ਵਿੱਚ ਆਉਂਦੇ, ਕਿਉਂਕਿ ਫੇਰ ਪਤਾ ਲੱਗਦਾ ਵੀ ਇਹ ਬਿੱਲ ਦੇ ਕੌਣ ਹੱਕ 'ਚ ਆ, ਕੌਣ ਖਿਲਾਫ ਆ। ਪਰ ਇਹ ਸਾਡੇ ਲੋਕਾਂ ਦਾ ਨੁਕਸਾਨ ਕਰਨ ਦੇ ਲਈ ਜਾਤੀਵਾਦ ਨੂੰ ਬੜਾਵਾ ਦੇ ਕੇ ਇਸ ਦੇਸ਼ ਦੇ ਅੰਦਰ ਐਸਸੀ ਵਰਗ ਨੂੰ ਵੀ ਜਿਹੜਾ ਇਕੱਠੇ ਹੋਣ ਤੋਂ ਰੋਕਿਆ ਜਾ ਰਿਹਾ, ਔਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਹੋਰ ਵੀ ਜਿਹੜੇ ਇਹਨਾਂ ਨੇ ਕਾਨੂੰਨ ਜਿਹੜੇ ਆ ਅੰਦਰ ਮੋਰੀ ਅੰਦਰ ਖਾਤੇ ਪਾਸ ਕੀਤੇ ਆ, ਅਸੀਂ ਉਹਨਾਂ ਬਿੱਲਾਂ ਦਾ ਵੀ ਵਿਰੋਧ ਕਰਦੇ ਆ, ਕਿਉਂਕਿ ਜਿਹੜਾ ਵੀ ਕੋਈ ਬਿੱਲ ਲਿਆਉਣਾ, ਇਹ ਸੰਵਿਧਾਨ ਦੇ ਜਿਹੜਾ ਖਿਲਾਫ ਲੈ ਕੇ ਆਉਂਦੇ ਆ ਜਾਂ ਜਿਹੜਾ ਸੰਵਿਧਾਨ ਨੂੰ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਆ। ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹਦੀ ਪੁਰਜੋਰ ਨਿੰਦਾ ਕਰਦੀ ਆ ਔਰ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਜਿਹੜਾ ਆ ਅੱਜ ਸ਼ਾਂਤਮਈ ਬੰਦ ਆ। ਫਿਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵਧੀਆ ਕੋਈ ਜੇ ਇਦਾਂ ਦਾ ਨਾ ਇਦਾਂ ਦਾ ਨਾ ਇਹ ਹਟੇ ਜਾਂ ਰਿਜ਼ਰਵੇਸ਼ਨ ਦੇ ਉੱਤੇ ਨਾ ਇਹਨਾਂ ਨੇ ਕੋਈ ਗੌਰ ਕੀਤੀ, ਤਾਂ ਅਸੀਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ। ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਸਾਰੇ ਦੇਸ਼ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰੇ ਭਾਈਚਾਰਿਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਦਾਂ ਦੇ ਸਾਡੇ ਜਿਹੜੇ ਮਨਸੂਬੇ ਆ। ਇਸ ਕਰਕੇ ਅਸੀਂ ਚਾਹੁੰਦੇ ਸਾਰੇ ਲੋਕ ਜਿਹੜੇ ਆ ਭਾਰਤ ਦੇ ਵਿੱਚ ਜਿਹੜੇ ਆ ਉਹ ਇਕੱਠੇ ਹੋ ਕੇ ਇਹ ਜਾਤੀਵਾਦ ਦਾ ਵਿਰੋਧ ਕਰਨ। ਇਹ ਜਿਹੜਾ ਵਰਗੀਕਰਨ ਹੋਇਆ ਇਹਦੇ ਵਿੱਚ, ਰਿਜ਼ਰਵੇਸ਼ਨ ਦੇ ਵਿੱਚ, ਇਹ ਬੰਦ ਕੀਤਾ ਜਾਵੇ। ਅਸੀਂ ਜਿਹੜੇ ਆ ਅਸੀਂ ਸੰਵਿਧਾਨ ਦੇ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਹੱਕ 'ਚ ਆ। ਇਸ ਕਰਕੇ ਸੰਵਿਧਾਨ ਨੂੰ ਜਿਹੜਾ ਇਹ ਚੋਰ ਮੋਰੀਆਂ ਰਾਹੀਂ ਬਦਲਦੇ ਆ, ਇਹ ਨਹੀਂ ਬਦਲਣਾ ਚਾਹੀਦਾ। ਇਹਦੀ ਅਸੀਂ ਪੁਰਜੋਰ ਨਿੰਦਾ ਕਰਦੇ ਆ।
ਐਸ ਦੇਵਰਾਜ ਜੀ, ਵਾਲਮੀਕ ਸਮਾਜ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਬੰਦ ਦਾ।
ਹਾਂਜੀ ਹਾਂਜੀ।
ਉਹਦਾ ਕੀ ਕਾਰਨ ਸਮਝਦੇ?
ਦੇਖੋ, ਜਿਹੜਾ ਵਾਲਮੀਕ ਭਾਈਚਾਰਾ ਨਾ, ਉਹਦਾ ਅਸੀਂ ਨਹੀਂ ਵਿਰੋਧ ਕਰਦੇ। ਅਸੀਂ ਤਾਂ ਬਹੁਜਨ ਸਮਾਜ ਬਣਾ ਕੇ ਚੱਲਦੇ ਆ ਔਰ ਜਿਹੜਾ ਵਾਲਮੀਕ ਭਾਈਚਾਰਾ, ਉਹਨੂੰ ਤਾਂ ਪਹਿਲਾਂ ਹੀ ਸਾਢੇ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਮਿਲਦੀ ਆ ਔਰ ਅਸੀਂ ਉਹਦੇ 'ਚ ਕੋਈ ਕੋਈ ਕਿਸੇ ਦਾ ਕਿੰਤੂ ਪਰੰਤੂ ਨਹੀਂ। ਜੇ ਉਹ ਪਹਿਲਾਂ ਤੋਂ ਚੱਲਦੀ ਹੈ ਤੇ ਅਸੀਂ ਹੁਣ ਵੀ ਉਹਦੇ ਕੋਈ ਵਿਰੋਧ 'ਚ ਨਹੀਂ। ਪਰ ਅਸੀਂ ਚਾਹੁੰਦੇ ਵੀ ਫੇਰ ਵੀ ਜਿਹੜਾ ਹੁਣ ਜਿਹੜਾ ਬਿੱਲ ਲੈ ਕੇ ਆਂਦਾ, ਉਹਦੇ ਵਿੱਚ ਉਹਨਾਂ ਨੇ ਵਰਗੀਕਰਨ ਜਿਹੜਾ ਕੀਤਾ ਆ, ਉਹ ਜਿਹੜਾ ਬਿਲਕੁਲ ਨੁਕਸਾਨਦਾਇਕ ਹੈ ਐਸਸੀ ਸਮਾਜ ਦੇ। ਐਸਸੀ ਸਮਾਜ ਨੂੰ ਸਾਰੇ ਨੂੰ ਇਕੱਠਾ ਰਹਿਣ ਦੇਣ ਤਾਂ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਵਧੀਆ ਗੱਲ ਹੈ। ਜਿਹੜੀ ਸਾਢੇ ਬਾਰਾਂ ਪਰਸੈਂਟ ਵਾਲਮੀਕ ਮਾਝੀ ਸਮਾਜ ਨੂੰ ਮਿਲਦੀ ਆ, ਉਹਦਾ ਬਹੁਜਨ ਸਮਾਜ ਪਾਰਟੀ ਕਿਤੇ ਵੀ ਕੋਈ ਨਹੀਂ ਵਿਰੋਧ ਕਰਦੀ।
Thank you, ਸ਼ੁਕਰੀਆ ਜੀ।
K D World Punjabi News ਅਤੇ ਆਵਾਜ਼ ਪੰਜਾਬ ਦੀ news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸ਼੍ਰੀ ਗੁਰੂ ਰਵਿਦਾਸ ਚੌਕ ਵਿਖੇ ਅਸੀਂ ਅੱਜ ਮੌਜੂਦ ਹਾਂ। ਸਾਡੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ। ਅਹ ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਔਰ ਉਹਦੇ ਵਿੱਚ ਜਿਹੜਾ ਅਸਰ ਮਿਲਿਆ ਜੁਲਿਆ ਸ਼ਹਿਰ ਨਕੋਦਰ ਦੇ ਵਿੱਚ ਅਹ, ਦੇਖਣ ਨੂੰ ਮਿਲਿਆ ਹੈਗਾ ਔਰ ਸਾਡੇ ਨਾਲ ਸੀਨੀਅਰ ਪੱਤਰਕਾਰ ਅਟਵਾਲ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਅੱਜ ਦੇ ਬੰਦ ਦੇ ਬਾਰੇ ਜਿਹੜੀ ਕਿ ਅੱਜ ਭਾਰਤ
ਦੇਖੋ ਜੀ, ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀਗੀ, ਪਰ ਉਹਦੇ 'ਚ ਇਹ ਇੱਦਾਂ ਹੋਇਆ ਕਿ ਜਿਹੜੇ ਦਲਿਤ ਸਮਾਜ ਦਾ ਵਾਲਮੀਕੀ ਭਾਈਚਾਰਾ ਸੀਗਾ, ਚਾਹੇ ਬੀਐਸਪੀ ਦੇ ਰਵਿਦਾਸ ਭਾਈਚਾਰਾ ਸੀਗਾ, ਇਹਨਾਂ ਨੇ ਸਰਕਾਰਾਂ ਨੇ ਉਹ ਦੋਨੇ ਭਾਈਚਾਰਿਆਂ ਨੂੰ ਅਲੱਗ-ਅਲੱਗ ਕਰਤਾ ਕਿ ਜਦੋਂ ਦੇਖੋ ਬੀਐਸਪੀ ਜਿਹੜਾ ਰਵਿਦਾਸ ਭਾਈਚਾਰੇ ਵੱਲੋਂ ਜਿਹੜੀ ਕਾਲ ਸੀਗੀ ਕਿ ਬੰਦ ਕੀਤਾ ਜਾਵੇ, ਪਰ ਦੂਸਰੇ ਪਾਸੇ ਜਿਹੜੀ ਵਾਲਮੀਕੀ ਭਾਈਚਾਰੇ ਕੋਲੋਂ ਕਾਲ ਸੀਗੀ ਕਿ ਬਾਜ਼ਾਰ ਖੁੱਲ੍ਹੇ ਰੱਖੇ ਜਾਣ, ਸਾਡਾ ਕੋਈ ਸਮਰਥਨ ਨਹੀਂ। ਇਹ ਸਰਕਾਰਾਂ ਦੀ ਪਾਲਿਸੀ ਆ ਆਪਸ ਵਿੱਚ ਹੀ ਲੜਾਉਣਾ, ਕਿ ਉਹਨਾਂ ਨੂੰ ਪਤਾ ਜੀ ਇਹ ਇਕੱਠੇ ਹੋ ਜਾਂਦੇ ਫਿਰ ਅਸੀਂ ਇਹਨਾਂ ਤੋਂ ਕੁਝ ਵੀ ਵਿਗਾੜ ਨਹੀਂ ਸਕਦੇ। ਜਦੋਂ ਇਹ ਅਲੱਗ-ਅਲੱਗ ਹੋ ਜਾਂਦੇ ਤਾਂ ਇਹਨਾਂ ਨੂੰ ਜਿਹੜਾ ਪਾੜ ਕੇ ਇਹ ਰਾਜ ਕਰਨ ਦੀ ਜਿਹੜੀ ਨੀਤੀ ਉਹਨਾਂ ਦਾ ਸਫਲ ਹੋਣਾ। ਪਰ ਸਾਨੂੰ ਚਾਹੀਦਾ ਕਿ ਦੋਨੇ ਸਮਾਜਾਂ ਨੂੰ ਇਕੱਠੇ ਹੋ ਕੇ ਹੀ ਇਸ ਮੁੱਦੇ 'ਤੇ ਲੜਾਈ ਜਿਹੜੀ ਲੜਨੀ ਚਾਹੀਦੀ ਹੈ, ਜਦ ਕਿ ਆਪਸ ਵਿੱਚ ਹੀ ਆਪਾਂ ਨੂੰ ਪਾਟਣਾ ਨਹੀਂ ਚਾਹੀਦਾ।
ਅਟਵਾਲ ਸਾਹਿਬ, ਸੰਸ਼ੋਧਨ ਦੇ ਨਾਲ ਨਾਂ ਤੇ ਸੰਵਿਧਾਨ ਦੇ ਨਾਲ ਜਿਹੜੀ ਛੇੜਛਾੜ ਕੀਤੀ ਜਾ ਰਹੀ ਹੈ, ਕਿੱਥੋਂ ਤੱਕ ਜਾਇਜ਼?
ਦੇਖੋ, ਜਿਹੜੀ ਇੱਕ ਸੰਵਿਧਾਨ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਲਿਖਿਆ ਆ, ਤੇ ਉਹਨਾਂ ਤੋਂ ਵੱਡਾ ਵਿਦਵਾਨ ਕੋਈ ਹੈ ਹੀ ਨਹੀਂ ਗਾ, ਨਾ ਹੋ ਸਕਦਾ ਆ। ਇਸ ਇਹ ਸਰਕਾਰਾਂ ਜਿਹੜੀਆਂ ਆ, ਇਹ ਜਿਹੜੀਆਂ ਸਾਨੂੰ ਮਿਲਦੀਆਂ ਆ ਯੋਜਨਾਵਾਂ ਮਿਲਦੀਆਂ, ਉਹਨੂੰ ਕਿਤੇ ਨਾ ਕਿਤੇ ਬੰਦ ਕਰਨ ਦੇ ਚੱਕਰ 'ਚ ਜਿਹੜੀ ਛੇੜਛਾੜ ਜਿਹੜੀ ਇਹ ਕਰਦੀਆਂ ਆ ਕਿ ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਬਣਦੇ ਹੱਕ ਜਿਹੜੇ ਆ ਨਾ ਮਿਲਣ। ਇਸ ਕਰਕੇ ਸਰਕਾਰਾਂ, ਬੀਜੇਪੀ ਖਾਸ ਕਰਕੇ ਚਾਹੁੰਦੀ ਆ ਕਿ ਉਹ ਹਰ ਵਾਰੀ ਸੰਵਿਧਾਨ ਨਾਲ ਜਿਹੜੀ ਆ ਛੇੜਛਾੜ ਕਰਦੀ ਆ, ਤੇ ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਆਪਸ ਵਿੱਚ ਲੜਾ ਕੇ ਇਹਨਾਂ ਜਿਹੜੀ ਵਾਂਝੇ ਰੱਖਿਆ ਜਾਵੇ। ਦੇਖੋ ਜੀ, ਪਹਿਲੀ ਗੱਲ ਤਾਂ ਉਹਨਾਂ ਨੇ ਕਰ ਦਿੱਤਾ ਕਿ ਜਿਹੜੇ ਦਲਿਤ ਸਮਾਜ ਦੇ ਬੱਚੇ ਆ, ਉਹਨਾਂ ਨੂੰ ਪਹਿਲੀ ਤੋਂ ਲੈ ਕੇ ਪਾਸ ਹੀ ਕਰੀ ਜਾ, ਉਹਨੂੰ ਫੇਲ ਕਰਨਾ ਹੀ ਨਹੀਂ ਗਾ, ਕਿਉਂਕਿ ਜਦੋਂ ਉਹਨਾਂ ਦੀ ਕਾਬਲੀਅਤ ਹੋਊਗੀ, ਉਹ ਲਗਾਤਾਰ ਪਾਸ ਹੋ ਗਏ, ਉਹਨਾਂ ਨੂੰ ਪੜ੍ਹਾਈ ਦੇ ਜਿਹੜੀ ਕਮਜ਼ੋਰ ਹੋ ਜਾਣਗੇ, ਅੰਦਰੋਂ ਖੋਖਲੇ ਹੋ ਕੇ ਕੱਲ੍ਹ ਨੂੰ ਨੌਕਰੀ ਮੰਗਣਗੇ ਤਾਂ ਉਹਨਾਂ ਨੂੰ ਨੌਕਰੀ ਜਿਹੜੀ ਉਹ ਕਹਿ ਦਿੱਤਾ ਤੁਹਾਡੀ ਕਾਬਲੀਅਤ ਨਹੀਂ ਹੈਗੀ, ਇਸ ਕਰਕੇ ਨੌਕਰੀ ਨਹੀਂ ਮਿਲੂਗੀ। ਇਸ ਕਰਕੇ ਆਹ ਜਿਹੜੀਆਂ ਜਿਹੜੀਆਂ ਭੱਦੀਆਂ ਚੀਜ਼ਾਂ ਜਿਹੜੀਆਂ ਉਹਨਾਂ 'ਤੇ ਥੋਪੀਆਂ ਜਾਂਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਪਰ ਜਿਹੜੀ ਰਿਜ਼ਰਵੇਸ਼ਨ ਦੀ ਗੱਲ ਆ, ਰਿਜ਼ਰਵੇਸ਼ਨ ਜਿਹੜਾ ਆ ਡਾਕਟਰ ਸਾਹਿਬ ਨੇ ਸਾਨੂੰ ਅਧਿਕਾਰ ਦਿੱਤਾ ਆ, ਉਹ ਸਾਨੂੰ ਮਿਲਣਾ ਚਾਹੀਦਾ ਆ ਤੇ ਉਹ ਹਰ ਇੱਕ ਨੂੰ ਉਹਦੇ ਕਾਬਲ ਹੋਣਾ ਚਾਹੀਦਾ। ਦੇਖੋ, ਜੇ ਰਿਜ਼ਰਵੇਸ਼ਨ ਦੀ ਗੱਲ ਕਰ ਲਈਏ, ਜੇ ਪੜ੍ਹਾਈ ਅਸੀਂ ਕਰਾਂਗੇ ਫੇਰ ਹੀ ਉਹ ਸਾਨੂੰ ਲਾਗੂ ਮਿਲ ਸਕਦੀ ਆ। ਜੇ ਅਸੀਂ ਡੀ ਸੀ ਬਣਨਾ ਜਾਂ ਏ ਡੀ ਸੀ ਬਣਨਾ ਜਾਂ ਆਈ ਪੀ ਐਸ ਅਫਸਰ ਬਣਨਾ, ਉਹਦੇ ਤੱਕ ਸਾਨੂੰ ਕਾਬਲੀਅਤ ਪੜ੍ਹਾਈ ਦੀ ਵੀ ਜ਼ਰੂਰੀ ਹੈਗੀ ਹੈ।
ਔਰ ਅਟਵਾਲ ਸਾਹਿਬ, ਕਈ ਪਾਰਟੀਆਂ ਦੇ ਜਥੇਬੰਦੀਆਂ ਦੇ ਵਰਕਰ ਕਈ ਵਾਰ ਬਿਆਨ ਦੇ ਦਿੰਦੇ ਨੇ ਕਿ ਜਿਹੜਾ ਇਹ ਰਿਜ਼ਰਵੇਸ਼ਨ ਬਾਬਾ ਸਾਹਿਬ ਵੱਲੋਂ ਦਿੱਤੀ ਗਈ ਸੀ ਐਸਸੀ ਜਾਂ ਬੀਸੀ ਸਮਾਜ ਨੂੰ, ਉਹ ਕੁਝ ਸਮੇਂ ਵਾਸਤੇ ਸੀ, ਲੇਕਿਨ ਇਹ ਜਿਹੜੇ ਐਸਸੀ ਜਾਂ ਬੀਸੀ ਸਮਾਜ ਕਾਬਿਜ਼ ਹੋ ਕੇ ਬੈਠਾ ਹੈ, ਉਹਨਾਂ ਨੂੰ ਛੱਡ ਨਹੀਂ ਰਿਹਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹਦੇ ਬਾਰੇ ਕਿਤੇ ਤੱਕ ਆਪਾਂ ਸੋਚਦੇ ਹਾਂ ਕਿ ਜਦੋਂ ਇੱਕ ਵਿਅਕਤੀ ਇੱਕ ਪਰਿਵਾਰ 'ਚੋਂ ਪੜ੍ਹ ਲਿਖ ਕੇ ਕਿਤੇ ਲੈਵਲ 'ਤੇ ਡਾਕਟਰ ਜਾਂ ਕੁਛ ਵੀ ਅਫਸਰ ਬਣ ਜਾਂਦਾ ਆ ਤੇ ਅਗਾਂਹ ਉਹਦੇ ਪਰਿਵਾਰ ਨੂੰ ਨਹੀਂ ਦੇਣੀ, ਜਦ ਕਿ ਉਹਦਾ ਦੂਸਰਾ ਇੱਕ ਆਪਾਂ ਦੇਖਦੇ ਪਹਿਲੂ ਦੇਖ ਲੈਂਦੇ ਹਾਂ, ਉਹ ਆਪਾਂ ਠੀਕ ਆ ਵੀ ਉਹ ਇੱਕ ਲੈਵਲ 'ਤੇ ਚੱਲ ਗਿਆ, ਉਹਨੂੰ ਅਗਾਂਹ ਲੋੜ ਨਹੀਂ ਹੈਗੀ, ਉਹ ਬੰਦਾ ਕਾਮਯਾਬ ਹੋ ਗਿਆ। ਪਰ ਦੂਸਰੇ ਲੈਵਲ 'ਤੇ ਉਹਦਾ ਛੋਟਾ ਬ੍ਰਦਰ ਹੈਗਾ ਜਾਂ ਉਹਦਾ ਕੋਈ ਹੋਰ ਰਿਸ਼ਤੇਦਾਰ ਆ, ਉਹ ਵੀਕ ਆ, ਬੰਦਾ ਕਮਜ਼ੋਰ ਆ। ਹੁਣ ਜੇ ਅਫਸਰ ਬਣ ਗਿਆ ਤਾਂ ਉਹ ਤਾਂ ਹੈ ਨਹੀਂ ਵੀ ਆਪਣੀ ਜਾਇਦਾਦ ਜਾਂ ਆਪਣਾ ਕੋਈ ਵੀ ਅਹੁਦਾ ਆ ਉਹ ਆਪਣੇ ਭਰਾ ਨੂੰ ਵੀ ਬਰਾਬਰ ਹੀ ਦੇਗਾ, ਅਮੀਰ ਕਰੇਗਾ, ਪਰ ਪਰ ਉਹਦੇ ਭਰਾ 'ਤੇ ਉਹੀ ਰਹਿ ਗਿਆ। ਇਸ ਕਰਕੇ ਉਹਨੂੰ ਚਾਹੀਦੀ ਜ਼ਰੂਰੀ ਆ। ਕਿਸੇ ਵਜ੍ਹਾ ਤੱਕ ਉਹ ਜਿਹੜਾ ਬੰਦਾ ਮਿਲ ਗਿਆ ਉਹਨੂੰ ਨਹੀਂ ਦੇਣਾ ਬੰਦ ਕਰਕੇ ਦੂਸਰੇ ਨੂੰ ਹੱਕ ਹੈਗਾ ਕਿ ਇਹ ਨਹੀਂ ਵੀ ਉਹਦਾ ਬ੍ਰਦਰ ਨੂੰ ਉਹਨੂੰ ਮਿਲ ਗਈ ਤਾਂ ਉਹਦੇ ਬ੍ਰਦਰ ਨੂੰ ਨਹੀਂ ਮਿਲਣੀ, ਮਿਲਣੀ ਚਾਹੀਦੀ ਸਾਰਿਆਂ ਨੂੰ।
ਸੋ ਧੰਨਵਾਦ ਜੀ। ਸੋ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ। ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ, ਮੈਂ ਪਰਮਿੰਦਰ ਸਿੰਘ, ਸਾਬਕਾ ਐਸਡੀਓ ਬਿਜਲੀ ਬੋਰਡ। ਅ, ਅਟਵਾਲ ਜੀ ਨੇ ਗੱਲ ਕੀਤੀ ਹੈ ਕਿ ਜਿਹੜਾ ਸਾਡਾ ਰਿਜ਼ਰਵੇਸ਼ਨ ਹੈ, ਅਸਲ ਰਿਜ਼ਰਵੇਸ਼ਨ ਹੈ ਕੀ ਚੀਜ਼ ਹੈ? ਸਭ ਤੋਂ ਵੱਡੀ ਗੱਲ ਸੋਚਣ ਵਾਲੀ ਤਾਂ ਇਹ ਹੈਗੀ ਹੈ। ਰਿਜ਼ਰਵੇਸ਼ਨ ਦੋ ਤਰ੍ਹਾਂ ਦੀ ਸੀਗੀ ਜੋ ਬਾਬਾ ਸਾਹਿਬ ਨੇ ਪੂਨਾ ਪੈਕਟ ਦੇ ਅਧੀਨ ਲੈ ਕੇ ਦਿੱਤੀ। ਇੱਕ ਤਾਂ ਸੋਸ਼ਲ ਰਿਜ਼ਰਵੇਸ਼ਨ ਸੀ ਔਰ ਇੱਕ ਪੋਲੀਟੀਕਲ ਰਿਜ਼ਰਵੇਸ਼ਨ ਸੀ। ਪੋਲੀਟੀਕਲ ਜਿਹੜੀ ਰਿਜ਼ਰਵੇਸ਼ਨ ਸੀਗੀ, ਉਹ ਵਾਕਿਆ ਹੀ ਦਸ ਸਾਲਾਂ ਵਾਸ ਵਾਸਤੇ ਮੰਨੀ ਗਈ ਸੀ ਵੀ ਦਸ ਸਾਲਾਂ ਬਾਅਦ ਇਹਨਾਂ ਦੀ ਉੱਤੇ ਪੜਚ ਪੜ ਪੜਚੋਲ ਹੋਏਗੀ ਕਿ ਇਹਨਾਂ ਨੂੰ ਅੱਗੇ ਜ਼ਰੂਰਤ ਹੈਗੀ ਹੈ ਜਾਂ ਨਹੀਂ ਹੈਗੀ। ਲੇਕਿਨ ਸੋਸ਼ਲ ਜਿਹੜੀ ਜਿਹੜੀ ਹੈਗੀ ਆ, ਜਦੋਂ ਹਿੰਦੂ ਮਹਾਸਭਾ ਨੇ ਔਰ ਜੇ- ਦੇਖੋ, ਜਿਹੜਾ ਸਮਝੌਤਾ ਹੋਇਆ ਪੂਨਾ ਪੈਕਟ ਦੇ ਵਿੱਚ, ਉਹ ਕੋਈ ਗਾਂਧੀ ਬਾਬਾ ਸਾਹਿਬ ਨਾਲ ਨਹੀਂ ਹੋਇਆ, ਉਹ ਇੱਕ ਹਿੰਦੂ ਮਹਾਸਭਾ ਦੇ ਨਾਲ ਮਦਨ ਮੋਹਨ ਮਾਲਵੀਆ ਜੀ ਨੇ ਕੀਤਾ ਔਰ ਉਹਦੇ ਵਿੱਚ ਇਹ ਸੀਗੀ ਵੀ ਇਹਨਾਂ ਨੇ ਕਿਹਾ ਸੀਗਾ ਵੀ ਜਿੰਨਾ ਚਿਰ ਤੱਕ ਅਸੀਂ ਭਾਰਤ ਵਿੱਚੋਂ ਛੂਆਛਾਤ ਜਾਂ ਹੋਰ ਜਿਹੜੀ ਗੈਰ ਬਰਾਬਰੀ ਨਹੀਂ ਦੇ ਆਪਾਂ ਕਰ ਸਕਦੇ, ਖਤਮ ਨਹੀਂ ਕਰ ਸਕਦੇ, ਉਨਾ ਚਿਰ ਤੱਕ ਇਹਨਾਂ ਲੋਕਾਂ ਨੂੰ ਅਸੀਂ ਰਿਜ਼ਰਵੇਸ਼ਨ ਦੇਵਾਂਗੇ, ਸੋਸ਼ਲ ਰਿਜ਼ਰਵੇਸ਼ਨ, ਜਿਹਦੇ ਵਿੱਚ ਲੋਕਾਂ ਨੂੰ ਜਿਹੜੇ ਸਾਡੇ ਸ਼ੂਦਰ ਸਮਾਜ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਪੂਰੀ ਆਜ਼ਾਦੀ ਹੋਏਗੀ ਕਿ ਧਾਰਮਿਕ ਆਜ਼ਾਦੀ ਹੋਏਗੀ, ਉਹਨਾਂ ਨੂੰ ਸਕੂਲ ਜਾਣ ਦੀ ਆਜ਼ਾਦੀ ਹੋਏਗੀ, ਉਹਨਾਂ ਨੂੰ ਪੜ੍ਹਨ ਲਿਖਣ ਦੀ ਆਜ਼ਾਦੀ ਹੋਏਗੀ ਔਰ ਉਹਨਾਂ ਨੂੰ ਨੌਕਰੀ ਲੈਣ ਦੀ ਆਜ਼ਾਦੀ ਹੋਏਗੀ। ਇਹ ਸੋਸ਼ਲ ਸਾਡਾ ਕੀ ਕਹਿੰਦੇ ਆ ਆਪਣਾ ਰਿਜ਼ਰਵੇਸ਼ਨ ਸੀਗੀ, ਜਿਹਦੇ ਵਿੱਚ ਉਹਨਾਂ ਨੇ ਮੰਨਿਆ, ਮੰਨ ਕੇ ਔਰ ਇਹਨਾਂ ਨੂੰ ਵੱਖਰੀ ਦਿੱਤੀ ਆ। ਔਰ ਇਹ ਕਿਤੇ ਨਹੀਂ ਲਿਖਿਆ ਕਿ ਇਹਦੇ ਕੋਈ ਛੇੜਛਾੜ ਕੀਤੀ ਜਾਏਗੀ, ਕਿਉਂਕਿ ਜਦੋਂ ਬਾਬਾ ਸਾਹਿਬ ਕੋਲੇ ਸੰਵਿਧਾਨ ਬਣਾਉਣ ਦਾ ਮੌਕਾ ਜੁੜਿਆ ਤਾਂ ਜਿਹੜੀ ਸਾਡੀ ਪਹਿਲੀ ਜਿਹੜੀ ਜਿਹੜੀ ਸੰਵਿਧਾਨ ਦੀ ਜਿਹੜੀ ਆਪਣੇ ਅੱਖਰ ਲੈ ਸ਼ੁਰੂ ਹੁੰਦੀ ਆ, ਉਹ 'ਚ ਇਹ ਹੁੰਦਾ, ਮੈਂ ਭਾਰਤ ਦਾ ਨਾਗਰਿਕ। ਜਦੋਂ ਮੈਂ ਭਾਰਤ ਦਾ ਇੱਕ ਨਾਗਰਿਕ ਆ ਜਾਂਦਾ ਤਾਂ ਉੱਥੇ ਯੂਨਿਟ ਇੱਕ ਬਣ ਜਾਂਦਾ। ਜੇ ਪਰਿਵਾਰ ਵਿੱਚ ਜਿਵੇਂ ਆਪਾਂ ਅੱਜ ਦੀ ਜਿਹੜੀ ਗੱਲ ਸਰਕਾਰਾਂ ਚਾਹੁੰਦੀਆਂ ਕਿ ਇੱਕ ਪਰਿਵਾਰ ਨੂੰ ਰਿਜ਼ਰਵੇਸ਼ਨ ਮਿਲ ਗਈ ਹੈ, ਦੂਜੇ ਨੂੰ ਨਹੀਂ ਮਿਲਣੀ ਚਾਹੀਦੀ, ਤਾਂ ਉੱਥੇ ਯੂਨਿਟ ਵੱਖਰ ਜਾਂਦਾ। ਉੱਥੇ ਕੋਈ ਯੂਨਿਟ ਪਰਿਵਾਰ ਨਹੀਂ ਹੈ, ਉੱਥੇ ਯੂਨਿਟ ਸੰਵਿਧਾਨ ਦੇ ਅਨੁਸਾਰ ਪਰ ਵਿਅਕਤੀ ਹੈ ਔਰ ਪਰ ਵਿਅਕਤੀ ਹੀ ਵੋਟ ਪਾਉਂਦਾ, ਪਰ ਵਿਅਕਤੀ ਹੀ ਪੜ੍ਹਦਾ, ਪਰ ਵਿਅਕਤੀ ਹੀ ਕੀ ਕਹਿੰਦੇ ਆ ਸਾਰੇ ਵਰਲਡ ਦੇ ਵਿੱਚ ਉਹ ਉਸੀ ਉਹਦੀ ਗੱਲ ਕਰਦਾ।
ਤੁਹਾਡੇ ਕਹਿਣ ਤੋਂ ਭਾਵ ਜੇਕਰ ਕੋਈ ਅ, ਸ਼ਖਸ ਹਿੰਦੁਸਤਾਨ ਦਾ, ਭਾਰਤ ਦਾ ਰਹਿਣ ਵਾਲਾ ਬਾਲਿਗ ਹੋ ਜਾਂਦਾ ਆ ਔਰ ਉਹਦਾ ਜਿਹੜਾ ਆਪਾਂ ਕਹਿ ਸਕਦੇ ਜੇਕਰ ਆਧਾਰ ਕਾਰਡ ਅਲੱਗ ਹੈਗਾ ਆ ਔਰ ਨਾਗਰਿਕਤਾ ਅਲੱਗ ਹੋ ਜਾਂਦੀ ਹੈ ਤੇ ਜਿਹੜੀ ਰਿਜ਼ਰਵੇਸ਼ਨ ਵੀ ਅਲੱਗ ਰਹਿਣੀ ਚਾਹੀਦੀ
ਉਹ ਉਹਦੀ ਉਹਦੀ ਉਹ ਉਹ ਉਹਦੀ ਉਹਦਾ ਅਧਿਕਾਰ ਹੈ, ਉਹ ਉਹਦਾ ਅਧਿਕਾਰ ਹੈ, ਕਿਉਂਕਿ ਹਰ ਬਾਲਗ ਦਾ, ਹਰ ਨਾਗਰਿਕ ਦਾ ਜੋ ਭਾਰਤ ਜੰਮਿਆ, ਉਹਦਾ ਉਹਦੇ ਅਧਿਕਾਰ ਵੱਖਰਾ ਨਹੀਂ ਹੋ ਸਕਦਾ। ਔਰ ਉਹ ਇੱਕ ਯੂਨਿਟ ਕੋਈ ਘਰ ਨੂੰ ਯੂਨਿਟ ਨਹੀਂ ਮੰਨਿਆ ਗਿਆ ਅੱਜ ਤੱਕ। ਜੇ ਘਰ ਨੂੰ ਕਬੀਲਾ, ਪਹਿਲਾਂ ਕਬੀਲੇ ਹੁੰਦੇ ਸੀਗੇ, ਮੰਨਦੇ ਵੀ ਪਹਿਲਾਂ ਕਬੀਲੇ ਹੁੰਦੇ ਸੀਗੇ, ਪਰ ਕਬੀਲਿਆਂ ਵਿੱਚ ਰਿਜ਼ਰਵੇਸ਼ਨ ਨਹੀਂ ਹੁੰਦੀ ਸੀਗੀ। ਹੁਣ ਜਿਹੜੀ ਜਦੋਂ ਅਸੀਂ ਭਾਰਤ ਦੇ ਜਿਹੜੀ ਆਪਾਂ ਜਦੋਂ ਭਾਰਤ ਦੇ ਅਨੁਸਾਰ, ਭਾਰਤ ਦੇ ਸੰਵਿਧਾਨ ਦੇ ਅਨੁਸਾਰ ਬਾਬਾ ਸਾਹਿਬ ਇੰਨੇ ਸੂਝਵਾਨ ਬੰਦੇ ਸੀਗੇ, ਉਹਨਾਂ ਨੇ ਕਿਤੇ ਨਹੀਂ ਲਿਖਿਆ ਇਹਦੇ ਵਿੱਚ ਕਹਿੰਦੇ ਵੀ ਜਿਹੜੀ ਸੋਸ਼ਲ ਰਿਜ਼ਰਵੇਸ਼ਨ ਹੈਗੀ ਆ, ਜੋ ਸਮਝੌਤਾ ਹੋਇਆ ਉਦੋਂ ਵੀ ਨਹੀਂ ਇਹ ਮੱਦ ਸੀਗੀ ਔਰ ਜਦੋਂ ਸੰਵਿਧਾਨ ਬਣਾਇਆ ਗਿਆ ਉਦੋਂ ਵੀ ਕਿਤੇ ਮੱਦ ਨਹੀਂ ਸੀਗੀ ਕਿ ਕਿਸੇ ਨੂੰ ਕਿਤੇ ਵੀ ਇੱਦਾਂ ਕਰਕੇ ਵੰਡੀ ਪਾਈ ਜਾਏਗੀ।
ਸੋ ਅੱਜ ਜਿਹੜਾ ਭਾਰਤ ਬੰਦ ਦੀ ਕਾਲ ਸੀ, ਸੂਬਾ ਪੰਜਾਬ ਦੇ ਵਿੱਚ ਇਸ ਦਾ ਅਸਰ ਥੋੜਾ ਮਿਲਿਆ ਜੁਲਿਆ ਅ, ਅ, ਵੇਖਣ ਨੂੰ ਮਿਲਿਆ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਦਾ ਸਭ ਤੋਂ ਵੱਡਾ ਕਾਰਨ ਹੈਗਾ ਕਿ ਕੁਛ ਸਾਡੀਆਂ ਜਿਹੜੀਆਂ ਬਾਲਮੀਕ ਸਭਾਵਾਂ ਹੈਗੀਆਂ, ਉਹ ਅਜੇ ਵੀ ਅਲੱਗ ਬੈਠੀਆਂ, ਉਹਨਾਂ ਦੀ ਸੋਚ ਸਮਝ ਵਿੱਚ ਨਹੀਂ ਆ ਰਿਹਾ ਇਸ ਗੱਲ ਨੂੰ। ਦੂਜੀ ਗੱਲ ਹੈਗੀ ਹੈ ਕਿ ਜਿਹੜੀ ਛੇੜਛਾੜ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਵੱਲੋਂ ਵੀ ਕੀਤੀ ਗਈ ਆ ਔਰ ਦੂਜੇ ਇਹ ਕਰਕੇ ਗਈ ਆ ਕਿ ਜਿਹੜੀਆਂ ਸ਼ਡਿਊਲ ਕਾਸਟ ਸਾਡੀਆਂ ਜ- ਸ਼੍ਰੇਣੀਆਂ ਸੀਗੀਆਂ, ਉਹਨਾਂ ਵਿੱਚ ਹੋਰ ਸ਼੍ਰੇਣੀਆਂ ਐਡ ਕਰ ਦਿੱਤੀਆਂ ਗਈਆਂ। ਜਦੋਂ ਉਹ ਐਡ ਹੋ ਗਈਆਂ, ਇਹਦਾ ਮਤਲਬ ਹੋ ਗਿਆ ਹੁਣ ਜਿਵੇਂ ਰਾਏ ਸਿੱਖ ਆ, ਰਾਏ ਸਿੱਖ ਕਿਤੇ ਉਹਨਾਂ ਨੂੰ ਕੀ ਕਹਿੰਦੇ ਆਪਣਾ ਮੰਨਿਆ ਗਿਆ, ਸ਼ਡਿਊਲ ਕਾਸਟ ਵਿੱਚ ਮੰਨਿਆ ਜਾ ਰਿਹਾ ਔਰ ਕਿੰਨੀ ਆਬਾਦੀ ਹੈਗੀ ਹੈ ਜਿਹੜੀ ਉਹ ਇਸ ਤਰੀਕੇ ਨਾਲ ਇਹਦੇ ਵਿੱਚ ਸ਼ਡਿਊਲ ਕਾਸਟਾਂ ਵਿੱਚ ਆ ਗਈ ਹੈ। ਔਰ ਜਦੋਂ ਉਹ ਪੋਸਟਾਂ ਹੋਣਗੀਆਂ, ਕੀ ਉੱਥੇ ਉੱਥੇ ਡਿਵਾਈਡੇਸ਼ਨ ਤਿੰਨ ਤਰ੍ਹਾਂ ਹੋਣਗੀਆਂ?
ਇੱਕ ਇੱਕ ਪਹਿਲੇ ਪਹਿਲੇ ਸ਼ਡਿਊਲ ਕਾਸਟ ਆ ਗਏ, ਇੱਕ ਨੌ ਸ਼ਡਿਊਲ ਕਾਸਟ ਆ ਗਏ, ਇੱਦਾਂ ਇੱਦਾਂ ਫਿਰ ਉਹ ਇਹ ਅਲੱਗ ਕੈਟਾਗਰੀਆਂ ਮੰਗੇ, ਦੋ ਤੋਂ ਤਿੰਨ ਤਿੰਨ ਕੈਟਾਗਰੀਆਂ ਹੋ ਜਾਣਗੀਆਂ, ਸ਼ਡਿਊਲ ਕਾਸਟਾਂ ਵਿੱਚ ਹੋ ਜਾਣਗੀਆਂ, ਤਾਂ ਜਿਹੜੀ ਜਿਹੜੀ ਰਿਜ਼ਰਵੇਸ਼ਨ ਦੀ ਜਿਹੜੀ ਮੂਲ ਭਾਵਨਾ ਹੈਗੀ ਆ, ਉਹ ਖਤਮ ਹੋ ਜਾਏਗੀ।
ਅ, ਵੀਰ, ਦੇਖਿਆ ਜਾਵੇ ਕਿ ਜਿਹਦੇ ਪੰਜਾਬ ਦੇ ਵਿੱਚ ਇੱਦਾਂ ਬੰਦ ਕਾਲ ਜਿਹੜੀ ਆਈ ਹੈ ਭਾਰਤ ਬੰਦ ਕਾਲ ਦੀ, ਉਹਦੇ ਵਿੱਚ ਬਸਪਾ ਦੇ ਜਿਹੜੇ ਅ, ਨੇਤਾ ਨੇ ਉਹਨਾਂ ਨੇ ਥੋੜ੍ਹੀਆਂ ਆਪਣੀਆਂ ਜਿਹੜੀਆਂ ਪ੍ਰੋਟੈਸਟ ਵਗੈਰਾ ਕੀਤੇ ਨੇ, ਜਾਂ ਫਿਰ ਸ਼੍ਰੀ ਗੁਰੂ ਰਵਿਦਾਸ ਅ, ਜਿਹੜੀਆਂ ਸਭਾਵਾਂ ਹੈਗੀਆਂ ਨੇ ਉਹਨਾਂ ਵੱਲੋਂ ਥੋੜ੍ਹੇ ਪ੍ਰੋਟੈਸਟ ਕੀਤੇ ਗਏ, ਲੇਕਿਨ ਮੌਜੂਦਾ ਸੱਤਾ ਦੇ ਵਿੱਚ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਪਾਂ ਜਾਂ ਫਿਰ ਹੋਰ ਕਾਂਗਰਸ ਦੀ ਗੱਲ ਕਰੀਏ, ਇਹਨਾਂ ਵੱਲੋਂ ਕੋਈ ਇਹਦੇ ਵਿਰੋਧ ਦੇ ਵਿੱਚ ਕੋਈ ਗਤੀਵਿਧੀ ਨਹੀਂ ਵੇਖੀ ਗਈ।
ਸਾਥੀ ਜੀ, ਇੱਕ ਗੱਲ ਸਭ ਤੋਂ ਵੱਡੀ ਗੱਲ ਤੁਸੀਂ ਬਹੁਤ ਵਧੀਆ ਗੱਲ ਕੀਤੀ ਗਈ ਆ, ਜਿਹੜੀ ਆਮ ਪਾ- ਆਦਮੀ ਪਾਰਟੀ ਹੈਗੀ ਆ, ਇਹਨਾਂ ਨੇ ਭਗਤ ਸਿੰਘ ਦੀ ਫੋਟੋ ਲਾਈ ਆ। ਔਰ ਮੇਰਾ ਜੋ ਇੱਕ ਵਿਚਾਰ ਹੈ, ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ, ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ, ਕਾਂਗਰਸ ਨੇ ਵਿਰੋਧ ਕੀਤਾ, ਕਾਂਗਰਸ ਦੇ ਗਾਂਧੀ ਨੇ ਵਿਰੋਧ ਕੀਤਾ ਕਿ ਇਹਦੇ ਵਿੱਚ ਕੀ ਕਹਿੰਦੇ ਆ ਵੀ ਕੋਈ ਭਾਰਤੀ ਸ਼ਾਮਲ ਨਹੀਂ। ਭਾਰਤੀ ਤੋਂ ਉਹਦਾ ਮਤਲਬ ਇਹ ਸੀਗਾ ਕਿ ਉਸ ਦੇ ਵਿੱਚ ਕੋਈ ਉੱਚ ਜਾਤੀ ਵਾਲਾ ਬੰਦਾ ਸ਼ਾਮਲ ਨਹੀਂ ਸੀਗਾ, ਠੀਕ ਹੈ, ਕਿਉਂਕਿ ਇਹ ਡਾਕਟਰ ਅੰਬੇਡਕਰ ਲੈ ਕੇ ਆਇਆ ਸੀ। ਤਾਂ ਉਹਦੇ ਵਿੱਚ ਸਰ ਛੋਟੂ ਰਾਮ ਜੀ ਨੇ, ਬਾਬੂ ਮੰਗੂ ਰਾਮ ਮੰਗੂਵਾਲੀਆ ਨੇ ਔਰ ਡਾਕਟਰ ਬੀ ਬੀ ਆਰ ਅੰਬੇਡਕਰ ਜੀ ਨੇ ਉਹਦਾ ਸਵਾਗਤ ਕੀਤਾ। ਇਹ ਬੰਦੇ ਸਵਾਗਤ ਕਰ ਰਹੇ ਆ, ਫਿਰ ਭਗਤ ਸਿੰਘ ਨੇ ਦਾ ਵਿਰੋਧ ਕਿਉਂ ਕੀਤਾ? ਗੱਲ ਸੋਚਣ ਵਾਲੀ ਹੈ। ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਸਾਡੇ ਕੋਲ ਬਣ ਰਿਹਾ ਕਿ ਭਗਤ ਸਿੰਘ ਨੇ ਜਿਹੜਾ ਖੁਦ ਸ਼ੂਦਰ ਸਮਾਜ ਵਿੱਚੋਂ ਆਉਂਦਾ ਸੀਗਾ ਔਰ ਉਹਨਾਂ ਨੇ ਇਹ ਸਾਈਮਨ ਕਮਿਸ਼ਨ ਦਾ ਵਿਰੋਧ ਕਿਉਂ ਕੀਤਾ ਸੀਗਾ, ਜਦੋਂ ਕਿ ਉਹਨੇ ਜਾਤੀਵਾਦ ਨੂੰ ਆਪਣੇ ਪਿੰਡੇ ਤੇ ਹੰਢਾਇਆ। ਉਹ ਲ- ਉਹਦੇ ਉਹਦੇ ਏਰੀਆ ਦੇ ਵਿੱਚ ਵੀ ਕੀ ਕਿਤੇ ਜਾਤੀਵਾਦ ਨਹੀਂ ਸੀ, ਵਿਤਕਰਾ ਨਹੀਂ ਸੀਗਾ? ਕੀ ਉਹਨੇ ਪੜ੍ਹਿਆ ਲਿਖਿਆ ਨਹੀਂ ਸੀਗਾ? ਜੇ ਉਹ ਭਾਰਤ ਦੇ ਤੋਂ ਬਾਹਰ ਦੇ ਲੋਕਾਂ ਬਾਰੇ, ਭਾਰਤ ਦੇ ਜਿਹੜੇ ਬਾਹਰ ਤੋਂ ਲੋਕ ਸੀਗੇ, ਮਜ਼ਦੂਰਾਂ ਦੀ ਗੱਲ ਕਰਦਾ ਸੀਗਾ, ਤਾਂ ਸਭ ਤੋਂ ਜ਼ਿਆਦਾ ਤਾਂ ਉਦੋਂ ਜਿਹੜੇ ਭਾਰਤ ਦੇ ਮਜ਼ਦੂਰ ਸੀਗੇ ਉਹਨਾਂ ਕੋਲ ਤਾਂ ਪੱਲੇ ਕੱਖ ਨਹੀਂ ਸੀ ਉਹਨਾਂ ਦੇ। ਉਹਨੇ ਭਾਰਤ ਦੇ ਪੱਲੇ ਲੋਕਾਂ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕੀਤੀ ਗਈ? ਔਰ ਕਿਤੇ ਵੀ ਅਸੀਂ ਦੇਖ ਰਹੇ ਹਾਂ ਕਿ ਭਗਤ ਸਿੰਘ ਦੀ ਪਾਰਟੀ ਜਾਂ ਸੋਸ਼ਲਿਸਟ ਜਿਹੜੀ ਆਰਮੀ ਸੀਗੀ, ਉਹਦਾ ਜਿਹੜਾ ਸੰਘਰਸ਼ ਹੈਗਾ ਉਹ ਕਿਤੇ ਵੀ ਨਜ਼ਰ ਨਹੀਂ ਆਉਂਦਾ। ਜਾਤੀ ਜਾਤੀਵਾਦੀਆਂ ਦੇ ਵਿਰੁੱਧ ਜਾਂ ਜ਼ਿਮੀਂਦਾਰਾਂ ਦੇ ਵਿਰੁੱਧ ਇੱਕ ਵੀ ਸੰਘਰਸ਼ ਨਜ਼ਰ ਨਹੀਂ ਆਉਂਦਾ। ਤਾਂ ਇੱਥੇ ਇੱਕ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਪੈਦਾ ਹੁੰਦਾ ਸਾਥੀ ਜੀ ਕਿ ਭਗਤ ਸਿੰਘ ਦੀ ਜਿਹੜੀ ਆਈਡੀਓਲੋਜੀ ਸੀਗੀ, ਹੋ ਸਕਦੀ ਹੈ ਮੈਨੂੰ ਜੋ ਮੇਰੇ ਮੇਰੇ ਵਿੱਚ ਨਿੱਜੀ ਵਿਚਾਰ ਆ ਕਿ ਉਹ ਕੀ ਕਹਿੰਦੇ ਆ ਗਾਂਧੀ ਨਾਲ ਰਲਦੇ ਹੋਣ, ਇਸੇ ਕਰਕੇ ਉਹਨੇ ਵਿਰੋਧ ਨਹੀਂ ਕੀਤਾ।
ਸਰ, ਤੁਸੀਂ ਆਖਿਆ ਕਿ ਆਜ਼ਾਦੀ ਤੋਂ ਪਹਿਲੇ ਜਿਹੜਾ ਆਜ਼ਾਦੀ ਤੋਂ ਪਹਿਲੇ ਆਪਾਂ ਕਹਿ ਸਕਦੇ ਕਿ ਛੂਆਛਾਤ ਦਾ ਬਹੁਤ ਜਿਹੜਾ ਬੋਲਬਾਲਾ ਸੀ, ਆਪਾਂ ਭਾਰਤ ਦੇਸ਼ ਦੀ ਗੱਲ ਕਰੀਏ, ਤੇ ਹੁਣ ਤੁਸੀਂ ਇਸ ਚੀਜ਼ ਨੂੰ ਕਿੱਥੇ, ਬ- ਆਜ਼ਾਦੀ ਤੋਂ ਬਾਅਦ ਸੰਵਿਧਾਨ ਵੀ, ਕਨਸਟੀਟਿਊਸ਼ਨ ਜਿਹੜਾ ਅ, ਬਾਬਾ ਸਾਹਿਬ ਨੇ ਬਣਾਇਆ, ਉਸ ਤੋਂ ਬਾਅਦ ਕਾਫੀ ਸਾਰੇ ਸੰਵਿਧਾਨ ਆਪਾਂ ਨੂੰ ਮਿਲੇ, ਉਦੋਂ ਤੁਸੀਂ ਹੁਣ ਕਿੱਥੇ ਵੇਖਦੇ ਹੋ?
ਅੱਜ ਜੇ ਤੁਸੀਂ ਨਜ਼ਰ ਮਾਰੋ, ਉਧਰਲੇ ਪਾਸੇ ਨਜ਼ਰ ਮਾਰਿਓ ਮਾੜਾ ਜਿਹਾ, ਇੱਕ ਮਿੰਟ, ਉਹ ਤੁਹਾਡੇ ਨਜ਼ਰ ਮਾਰਿਓ, ਉਹ ਨਜ਼ਰ ਮਾਰਿਓ, ਉਹ ਵੀ ਸ਼ੂਦਰ ਸਮਾਜ ਦੇ ਵਿੱਚ ਲੱਗਦੇ ਆ।
ਔਰ ਅੱਜ ਸ਼ੂਦਰ ਸਮਾਜ ਕਿੱਥੇ ਖੜਾ? ਜੇ ਕੋਈ ਚਾਰ ਬੰਦੇ ਜਾਂ ਸੌ ਦੇ ਵਿੱਚੋਂ ਇੱਕ ਪਰਸੈਂਟ ਬੰਦਾ ਕੋਈ ਅਫਸਰ ਲੱਗ ਜਾਂਦਾ, ਠੀਕ ਹੈ ਨਾ, ਤਾਂ ਬਾਕੀ ਸਮਾਜ ਤਾਂ ਅਜੇ ਉੱਥੇ ਹੀ ਖੜਾ ਹੈ। ਔਰ ਬਾਕੀ ਸਮਾਜ ਜੇ ਉੱਥੇ ਖੜਾ ਹੈਗਾ ਤਾਂ ਉਹਨੂੰ ਅਜੇ ਹੋਰ ਤਾਂ ਚੱਕਣ ਦੀ ਜ਼ਰੂਰਤ ਹੈਗੀ ਆ, ਨਾ ਕਿ ਜਿਹੜਾ ਬਣ ਗਿਆ ਉਹਨੂੰ ਖਤਮ ਕਰਨ ਦੀ ਜ਼ਰੂਰਤ ਆ। ਔਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ, ਉਹਨਾਂ ਦੀ ਕੋਸ਼ਿਸ਼ ਇਹ ਹੈਗੀ ਹੈ ਕਿ ਅਸੀਂ ਆਹ ਦੇਖ ਲਓ, ਜਿੰਨੇ ਵੀ ਇੱਥੇ ਬੱਚੇ ਕੰਮ ਕਰ ਰਹੇ ਆ, ਅੱਜ ਨਜ਼ਰ ਮਾਰਿਓ ਜੀ ਪਿਛਲੇ ਉੱਧਰਲੇ ਪਾਸੇ, ਉਹ ਜਿੰਨੀਆਂ ਦੁਕਾਨਾਂ ਉੱਤੇ ਬੱਚੇ ਨਜ਼ਰ ਕੰਮ ਕਰ ਰਹੇ ਆ, ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਪੰਜ ਜਾਂ ਛੇ ਹਜ਼ਾਰ ਤੋਂ ਵੱਧ ਕੋ ਕੋਈ ਬੱਚਾ ਕਿਤੇ ਕੰਮ ਕਰ ਰਿਹਾ ਹੋਣਾ।
ਬਿਲਕੁਲ ਸਹੀ ਆਖਿਆ ਤੁਸੀਂ, ਜਿਹੜੇ ਲੋਕਲ ਦੁਕਾਨਦਾਰ ਨੇ ਪੰਜ ਤੋਂ ਸੱਤ ਹਜ਼ਾਰ ਰੁਪਇਆ ਮਹੀਨਾ ਤੇ ਇਹਨਾਂ ਨੇ ਇਹ ਜਿਹੜੇ ਲੇਬਰ ਤੇ ਇਹ ਜਿਹੜੇ ਬੱਚੇ ਰੱਖੇ ਹੋਏ ਨੇ।
ਔਰ ਇਹ ਇੰਨੀ ਲੇਬਰ ਤਾਂ ਕਿਤੇ ਹੈ ਵੀ ਨਹੀਂ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਇਹ ਜਿਹੜੀ ਪ੍ਰਾਈਵੇਟੇਸ਼ਨ ਦੇ ਨਾਂ ਦੇ ਉੱਤੇ ਜਿਹੜੀ ਰਿਜ਼ਰਵੇਸ਼ਨ ਖਤਮ ਕਰ ਕੀਤੀ ਜਾ ਰਹੀ ਹੈ, ਉਹਦਾ ਸਭ ਤੋਂ ਵੱਡਾ ਇਫੈਕਟ ਇਹ ਪੈ ਰਿਹਾ ਕਿ ਜਿਹੜੇ ਬੱਚੇ ਕਹਿੰਦੇ ਆ ਉਹ ਪੜ੍ਹ ਨਹੀਂ ਰਹੇ। ਬੱਚੇ ਜੇ ਪੜ੍ਹ ਨਹੀਂ ਰਹੇ ਤਾਂ ਉਹ ਦੂਜੇ ਪਾਸੇ ਕੀ ਕਹਿੰਦੇ ਆ, ਉਹ ਇੰਨਾ ਬੇਰੁਜ਼ਗਾਰ ਹੋ ਕੇ ਇਹਨਾਂ ਲੋ ਇਹਨਾਂ ਵਾਂਗੂ ਕੀ ਕਹਿੰਦੇ ਆ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਉੱਤੇ ਉਹਨਾਂ ਦੀ ਸਿਰਫ ਕੀ ਕਹਿੰਦੇ ਆ, ਕਿਉਂਕਿ ਜਿਹੜਾ ਕੈਦੀ ਹੁੰਦਾ ਉਹਨੂੰ ਸਿਰਫ ਰੋਟੀ ਮਿਲਦੀ ਆ, ਸੋਚ ਨਹੀਂ ਮਿਲਦੀ। ਇਹਨਾਂ ਨੂੰ ਵੀ ਇਕੱਲੀ ਰੋਟੀ ਮਿਲ ਰਹੀ ਹੈ, ਸੋਚ ਨਹੀਂ ਮਿਲ ਰਹੀ। ਇਹ ਉਹ ਲੋਕ ਕੀ ਕਹਿੰਦੇ ਆ ਖਤਮ ਹੋ ਚੁੱਕੇ ਆ।
ਠੀਕ ਹੈ, ਧੰਨਵਾਦ ਜੀ। ਔਰ ਇਹ ਸਾਡੇ ਸਤਿਕਾਰਯੋਗ ਵੀਰ ਸਨ ਜਿਨ੍ਹਾਂ ਨੇ ਆਪਣੇ ਬਹੁਤ ਹੀ ਚੰਗੇ ਔਰ ਅੱਛੇ ਰਿਜ਼ਰਵੇਸ਼ਨ ਤੇ ਵਿਚਾਰ ਰੱਖੇ। ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਮ ਹੈ ਤੁਹਾਡਾ?
Major Singh, Bahujan Samaj Party sector incharge.
ਕੀ ਕਹੋਗੇ, ਅੱਜ ਭਾਰਤ ਬੰਦ ਦੀ ਕਾਲ ਸੀ ਔਰ ਸੂਬਾ ਪੰਜਾਬ ਦੇ ਵਿੱਚ ਇਸ ਕਾਲ ਦਾ ਮਿਲਿਆ ਜੁਲਿਆ ਅਸਰ ਵੇਖਣ ਨੂੰ ਮਿਲਿਆ। ਅੱਜ ਦੀ ਜਿਹੜੀ ਤੁਹਾਡੀ ਪਾਰਟੀ ਵੱਲੋਂ ਗਤੀਵਿਧੀਆਂ ਹੋਈਆਂ, ਅਹ ਪੈਦਲ ਮਾਰਚ ਕੱਢਿਆ ਗਿਆ ਰੋਸ ਵਜੋਂ, ਕੀ ਕਹਿਣਾ ਇਹਦੇ ਬਾਰੇ?
ਸਾਡੀ ਪਾਰਟੀ ਨੇ ਇੱਥੇ ਮਤਲਬ ਕਿ ਬਾਲਮੀਕ ਸਭਾਵਾਂ ਤੇ ਰਵਿਦਾਸ ਸਮਾਜ ਵਾਲਿਆਂ ਨੇ ਪੈਦਲ ਮਾਰਚ ਕੀਤਾ, ਪਰ ਇਹਦਾ ਅਹ, ਮਿਲਿਆ ਜੁਲਿਆ ਹੰਗਾਰਾ ਮਿਲਿਆ ਵੀ ਕੋਈ ਜਿੱਦਾਂ ਰਲ ਕੇ ਜੋ ਵੀ ਮਤਲਬ ਕਿ ਇਹਨਾਂ ਨੇ ਆਪਣਾ ਕੀਤਾ। ਇਹਦਾ ਇਹ ਸਰਕਾਰਾਂ ਜਿਹੜੀਆਂ ਵਾ, ਬਾਲਮੀਕ ਸਭਾ ਜਿਹੜੇ ਬਾਲਮੀਕ ਸਮਾਜ ਵਾਲੇ ਆ ਤੇ ਰਵਿਦਾਸੀਏ, ਇਹਨਾਂ ਨੂੰ ਅਲੱਗ-ਅਲੱਗ ਕਰਨਾ ਚਾਹੁੰਦੀਆਂ। ਇਹ ਇਹਨਾਂ ਦੀ ਪੋਲੀਟਿਕਸ ਆ ਕਿ ਅਲੱਗ-ਅਲੱਗ ਕਰੋ, ਇਹ ਫੁੱਟ ਪਾਓ ਤੇ ਰਾਜ ਕਰੋ, ਉਹ ਨੀਤੀ ਆ, ਉਹ ਨੀਤੀ ਅਪਣਾ ਰਹੇ ਆ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਕਿ ਇਹ 'ਚ ਅੱਜ ਬੰਦ ਦੀ ਕਾਲ ਆਈ ਸੀਗੀ।
ਸੋ ਕੀ ਮੈਸੇਜ, ਕੀ ਸੁਨੇਹਾ ਕੀ ਦੇਣਾ ਚਾਹੋਗੇ ਸੂਬੇ ਦੀ ਆਵਾਮ ਨੂੰ ਤੁਸੀਂ?
ਸੂਬੇ ਦੇ ਆਵਾਮ ਨੂੰ ਇਹੀ ਮੈਸੇਜ ਆ ਕਿ ਜਿਹੜੀਆਂ ਇਹ ਸਾਡੀ ਜਿਹੜੇ ਬਾਲਮੀਕ ਸਭਾ ਜਾਂ ਰਵਿਦਾਸ ਸਮਾਜ ਆ, ਇਹਨਾਂ ਨੂੰ ਜਿੱਦਾਂ ਮਤਲਬ ਕਿ ਇਹ ਅਲੱਗ-ਅਲੱਗ ਨਾ ਕੀਤਾ ਜਾਵੇ, ਇਹਨਾਂ ਤੋਂ ਦੂਰ ਰੱਖਿਆ ਜਾਵੇ। ਜਿਹੜਾ ਤੁਸੀਂ ਵੰਡੀਆਂ ਪਾ ਰਹੇ ਆ, ਇਹ ਬੰਦ ਕੀਤੀਆਂ ਜਾਣ।
ਠੀਕ ਹੈ। ਔਰ ਇਹ ਸਨ ਸਾਡੇ ਨਾਲ ਜਿਹੜੇ ਸਤਿਕਾਰਯੋਗ ਵੀਰ ਜੁੜੇ ਹੋਏ। ਤੁਸੀਂ ਵੇਖ ਰਹੇ ਸੀ KD World Punjabi News ਅਤੇ ਆਵਾਜ਼ ਪੰਜਾਬ ਦੀ news. ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਮੈਂ ਰਾਜੇਸ਼ ਕੁਮਾਰ।